A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਲਓ ਜੀ, ਕਹਿੰਦੇ ਨੇ ਸੇਲ, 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 ਧਮਾਕਾ, ਧਮਾਕਾ, ਧਮਾਕਾ। ਇੱਕ ਹੋਰ ਤੁਹਾਨੂੰ ਨਵੀਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਤੇ। ਸੋ ਬੀਬੀਆਂ ਭੈਣਾਂ ਦੇ ਬੜੇ ਫੋਨ ਆ ਰਹੇ ਸੀ, ਬੜੇ ਕਮੈਂਟ ਆ ਰਹੇ ਸੀ ਕਿ ਮਾਲ ਇਹਨਾਂ ਦਾ ਖਤਮ ਹੋ ਗਿਆ। ਸੋ ਬਹੁਤ ਵਧੀਆ ਰਿਸਪੌਂਸ ਰਿਹਾ ਤੇ ਹੁਣ ਨਵਾਂ ਸਟਾਕ ਆ ਗਿਆ ਹੈ ਬਹੁਤ ਵਧੀਆ ਸਸਤੇ ਰੇਟ ਦੇ ਵਿੱਚ। ਸੋ ਬੇਨਤੀ ਹੈ ਤੁਹਾਨੂੰ ਸਾਰੀਆਂ ਬੀਬੀਆਂ ਭੈਣਾਂ ਨੂੰ, ਇਹ ਸਾਡੀ ਵੀਡੀਓ ਨੂੰ ਪੂਰੀ ਦੇਖਣਾ। ਪੂਰੀ ਵੀਡੀਓ ਦੇ ਵਿੱਚ ਤੁਸੀਂ ਸਾਰੇ ਸੂਟ ਦੇਖ ਸਕਦੇ ਹੋ, ਬਹੁਤ ਹੀ ਸਸਤੇ, ਸਮਝ ਲਓ ਕਿ ਕੌਡੀਆਂ ਦੇ ਭਾਅ। ਸੋ ਅੱਜ ਕੱਲ੍ਹ ਕੁਝ ਵੀ ਨਹੀਂ ਆਉਂਦਾ ਪੈਸੇ ਦਾ, ਇਹ ਕੌਡੀਆਂ ਦੇ ਭਾਅ ਦੇ ਵਿੱਚ ਇਹ ਸੂਟ ਦਿੱਤੇ ਜਾ ਰਹੇ ਨੇ, ਜੋ ਇਹ ਨਵਾਂ ਸਟਾਕ ਆਇਆ ਹੈ। ਸੋ ਸਾਡੀ ਵੀਡੀਓ ਨੂੰ ਤੁਸੀਂ ਕੱਟਣਾ ਨਹੀਂ ਹੈਗਾ, ਸਕਿੱਪ ਨਹੀਂ ਕਰਨਾ ਹੈਗਾ, ਇਹ ਵੀਡੀਓ ਤੁਸੀਂ ਸਾਰੀ ਪੂਰੀ ਦੇਖਣੀ ਹੈ। ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਵੀ ਕਰੋ। ਸੋ ਆਓ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਇਹਨਾਂ ਦੀ ਦੁਕਾਨ ਤੇ ਆਓ ਤੇ ਤੁਹਾਡਾ ਬਹੁਤ ਹੀ ਫਾਇਦਾ ਹੋਵੇਗਾ। ਤੁਹਾਡੇ ਫਾਇਦੇ ਲਈ ਇਹ ਨਵੀਂ ਸੇਲ ਲਗਾਈ ਗਈ ਹੈ।
Welcome to AK Collection, main ਬਾਜ਼ਾਰ ਕੁਰਾਲੀ। ਆ ਲਓ ਜੀ, ਤੁਹਾਡੇ ਲਈ ਵੱਡਾ ਧਮਾਕਾ ਜੀ ਏਕੇ ਕਲੈਕਸ਼ਨ ਤੇ ਜੀ, ਨਿਊ ਸਟਾਕ ਜੀ, ਪਲਾਜ਼ੋ ਦੇ ਨਾਲ ਜੀ, ਸਟ੍ਰੇਟ ਕੁੜਤੀ ਹੈ ਜੀ। ਆ ਲਓ ਜੀ, ਇਸ ਦੇ ਕਲਰ ਡਿਜ਼ਾਈਨ ਜੀ, ਸਾਰੇ ਨਿਊ ਵੈਰਾਈਟੀ ਦੇ ਵਿੱਚ ਕੰਬੀਨੇਸ਼ਨ ਹੈ ਜੀ, ਨਾਲ ਪਲਾਜ਼ੋ ਹੋਏਗਾ ਜੀ। ਆ ਲਓ ਜੀ, ਪ੍ਰਿੰਟਡ ਸੂਟ ਹੈ ਜੀ, ਸਾਰੇ ਡਿਜ਼ਾਈਨਰ ਦੇ ਵਿੱਚ ਜੀ, ਪਿਓਰ ਕਾਟਨ ਹੈ ਜੀ, ਨਾਲ ਪਲਾਜ਼ੋ ਤੇ ਕੰਬੀਨੇਸ਼ਨ ਸਾਰੇ ਮਲਟੀ ਕਲਰ ਦੇ ਵਿੱਚ ਡਿਜ਼ਾਈਨਰ ਹੈ ਜੀ। ਆਹ ਦੇਖੋ ਜੀ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ ਸਾਰੇ ਜੀ। ਆਪਾਂ ਬੀਬੀਆਂ ਦੀ, ਭੈਣਾਂ ਦੀ ਡਿਮਾਂਡ ਤੇ ਲੈ ਕੇ ਆਏ ਆ ਜੀ ਨਿਊ ਸਟਾਕ ਜੀ। ਦੇਖੋ ਜੀ, ਕਿੰਨੇ colour combination, designer suit and party wear ਹੈ ਜੀ, ਜਿੱਦਾਂ ਮਰਜ਼ੀ ਘਰੇ।
ਏਕੇ ਕਲੈਕਸ਼ਨ ਤੇ ਲੱਗ ਗਿਆ ਭਾਰੀ ਮੇਲਾ। ਜਲਦੀ ਤੋਂ ਜਲਦੀ ਪਹੁੰਚੋ, ਆਪਣਾ ਮਨਪਸੰਦ ਦਾ ਕੁੜਤਾ ਲੈ ਕੇ ਜਾਓ, ਨਾਲ ਪ੍ਰਿੰਟਡ ਪਲਾਜ਼ੋ। ਕੋਈ 500 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ, ਸਿਰਫ 250 ਰੁਪਏ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ, ਸਿਰਫ 250 ਰੁਪਏ, 250 ਰੁਪਏ, 250 ਰੁਪਏ। ਕੋਈ 500 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ, ਸਿਰਫ 250, 250, 250। ਜਿਹੜਾ ਬਾਜ਼ਾਰ ਦੇ ਵਿੱਚ 600 ਵਿਕ ਰਿਹਾ, 700 ਵਿਕ ਰਿਹਾ, ਕਰਤਾ ਸਿਰਫ 250 ਰੁਪਏ। ਰਕਸ਼ਾ ਬੰਧਨ ਦੀ ਭਾਰੀ ਸੇਲ ਲੱਗ ਚੁੱਕੀ ਹੈ। 250, 250, 250। ਕੋਈ 700 ਨਹੀਂ, ਕੋਈ 800 ਨਹੀਂ, ਸਿਰਫ 250, 250, 250।
ਫਰਾਕ ਸੂਟ ਵੀ ਸਿਰਫ 250 ਰੁਪਏ ਜੀ।
ਫਰਾਕ ਸੂਟ ਵੀ ਲੱਗ ਗਿਆ 250 ਰੁਪਏ, ਪ੍ਰਿੰਟਡ ਫਰਾਕ ਸੂਟ ਵੀ 250, ਪਲੇਨ ਵੀ 250, ਸਾਰੇ ਕਰਤੇ 250, 250, 250।
ਆ ਲਓ ਜੀ, ਨਿਊ ਸਟਾਕ ਹੈ ਜੀ ਸਾਰਾ ਜੀ, ਜਿੱਦਾਂ ਹੋ ਸਕੇ ਜਿੰਨੀ ਤੋਂ ਜਿੰਨੀ ਛੇਤੀ ਆਓਗੇ
ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀਗੀ, ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀਗੀ ਕਿ ਮਾਲ ਮੁੱਕ ਗਿਆ, ਇਸ ਕਰਕੇ ਜਲਦੀ ਤੋਂ ਜਲਦੀ ਪਹੁੰਚੋ ਤੇ ਆਪਣਾ ਮਨਪਸੰਦ ਦਾ ਪਹਿਲਾਂ ਆਓ ਤੇ ਪਹਿਲਾਂ ਪਾਓ। ਸਟਾਕ ਬਹੁਤ ਲਿਮਟਿਡ ਹੈ, ਜਲਦੀ ਜਲਦੀ ਪਹੁੰਚੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800।
ਕਿਸੇ ਨੂੰ ਵੀ ਕੋਈ ਵੀ ਪੀਸ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਰੱਖ ਲਓ, ਤਾਂ ਕਿ ਕਿਸੇ ਨੂੰ ਲੱਭਣ ਲੱਗੇ ਟਾਈਮ ਨਾ ਲੱਗੇ ਤੇ ਜਲਦੀ ਜਲਦੀ ਪਸੰਦ ਆਵੇ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੋਈ 700 ਨਹੀਂ, ਕੋਈ 500 ਨਹੀਂ, ਸਿਰਫ 250, 250, 250, ਸਿਰਫ 250, 250, 250, 250, 250, 250, 250, 250। ਆ ਲੋ ਜੀ, ਲੱਗ ਗਈ sale, 250, 250, 250, 250, 250, 250, 250।
ਆ ਲੋ ਜੀ, ਕਲਰ ਡਿਜ਼ਾਈਨ ਬਹੁਤ ਹੈ ਜੀ। ਮੈਂ ਕਹੀ ਆਪਣੇ ਕੋਲ ਸਟਾਕ ਇਸ ਵਾਰ ਸਭ ਤੋਂ ਜ਼ਿਆਦਾ ਆਇਆ ਜੀ। ਆਪਾਂ ਨੇ ਬੀਬੀਆਂ ਭੈਣਾਂ ਦੀ ਡਿਮਾਂਡ ਤੇ ਫੁੱਲ ਸਟਾਕ ਮੰਗਾਏ, ਸਾਰਾ ਡਿਜ਼ਾਈਨਰ ਸੂਟ ਹੈ ਜੀ।
ਪਰ ਫੇਰ ਵੀ ਘਟ ਜਾਂਦਾ ਜੀ। 250, 250, 250, 250, 250।
ਲੋ ਜੀ, ਓਨਲੀ 250 ਜੀ, 250 ਦੇ ਵਿੱਚ ਆਪਾਂ ਨੇ ਬਹੁਤ ਵਧੀਆ ਕੰਬੀਨੇਸ਼ਨ ਮੰਗਾਏ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ, ਡਿਜ਼ਾਈਨਰ।
ਆ ਲੋ ਜੀ, ਲੱਗ ਗਈ sale, 250, 250, 250, 250, 250, 250।
ਆ ਲੋ ਜੀ, ਕੰਬੀਨੇਸ਼ਨ ਬਹੁਤ ਪਿਆਰੇ ਪਿਆਰੇ ਹੈ ਜੀ, ਕਲਰ ਡਿਮਾਂਡ ਆਪਾਂ ਨੇ ਸਾਰੀ ਉਹਨਾਂ ਦੀ ਫਰਮਾਇਸ਼ ਦਾ ਕਲਰ ਮੰਗਾਇਆ ਜੀ।
ਆ ਲੋ ਜੀ, ਹੋਰ ਆ ਗਿਆ ਜੀ। ਆ ਲੋ 250, ਆ ਲੋ ਜੀ 250, ਆ ਲੋ ਜੀ 250, ਆ ਲੋ ਜੀ 250, ਆ ਲੋ ਜੀ 250, ਚੱਕ ਲੋ।
250।
ਕਲਰ ਕੰਬੀਨੇਸ਼ਨ ਬਹੁਤ ਹੈ ਜੀ ਆਪਣੇ ਕੋਲ, ਸਾਰੇ ਕਲਰ ਕੰਬੀਨੇਸ਼ਨ ਸਾਰੇ।
ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ, ਗਿਰ ਗਿਆ ਸਾਰਾ, ਗਿਰ ਗਿਆ, ਗਿਰ ਗਿਆ, ਗਿਰ ਗਿਆ।
ਲੁੱਟ ਲਓ ਜੀ, ਲੁੱਟ ਲਓ, ਮੇਲਾ ਹੈ ਜੀ ਸਾਰਾ 250 ਰੁਪਏ ਦੇ ਵਿੱਚ ਜੀ ਪੂਰਾ ਸੂਟ ਹੈ ਜੀ।
250, 250, 250। ਕੋਈ 500 ਨਹੀਂ, ਕੋਈ 600 ਨਹੀਂ, ਸਿਰਫ 250 ਰੁਪਏ।
ਪਲਾਜ਼ੋ ਕੁਰਤੀ ਕੰਬੀਨੇਸ਼ਨ ਸਾਰਾ ਡਿਜ਼ਾਈਨਰ ਜੀ, ਜਿੱਦਾਂ ਮਰਜੀ ਕੰਬੀਨੇਸ਼ਨ ਪਾਓ ਜੀ, ਕੰਟਰਾਸਟ ਮੈਚਿੰਗ ਦੇ ਵਿੱਚ ਹੈ ਜੀ।
ਜਲਦੀ ਜਲਦੀ ਪਹੁੰਚੋ, ਲਿਮਟਿਡ ਸਟਾਕ ਹੈ, ਪੀਸ ਸਾਰੇ ਘੱਟ ਹੈ, ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਜੀ, 250।
250, 250, 250।
ਕੋਈ 500 ਨਹੀਂ, ਕੋਈ 600 ਨਹੀਂ, ਸਿਰਫ 250 ਰੁਪਏ ਜੀ।
250 ਰੁਪਏ, ਸਿਰਫ 250 ਰੁਪਏ।
250 ਰੁਪਏ ਦੇ ਵਿੱਚ ਡਿਜ਼ਾਈਨਰ ਕੁੜਤੀ ਹੈ ਜੀ, ਨਾਲ ਪਲਾਜ਼ੋ ਹੈ ਜੀ। ਕੰਬੀਨੇਸ਼ਨ ਬਹੁਤ ਪਿਆਰਾ ਜੀ, ਫੋਟੋ ਪੀਸ ਡਿਜ਼ਾਈਨਰ ਮਿਲਣਗੇ ਜੀ। ਕੰਬੀਨੇਸ਼ਨ ਬਹੁਤ ਪਿਆਰੇ ਬਣੇ ਹੋਏ ਆ ਜੀ ਸਾਰੇ, ਇੱਕ ਤੋਂ ਇੱਕ ਕਲਰ ਕੰਬੀਨੇਸ਼ਨ ਡਿਜ਼ਾਈਨਰ ਜੀ।
ਸੇਮ ਫੋਟੋ ਵਾਲੇ ਮਾਲ ਆ ਗਏ ਨੇ, 250, 250, 250, 250। ਆ ਲਓ ਜੀ, ਹੁਣ ਇਸੇ ਬਾਅਦ ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕੋਟ ਸੈੱਟਾਂ ਦੀ। ਕੋਟ ਸੈੱਟ ਵੀ ਦਿਖਾ ਦੇ, ਕੋਟ ਸੈੱਟ। ਸਾਗਰ ਪੁੱਤ, ਚੱਕ ਕੇ ਉਧਰ ਨੂੰ ਕਰ ਲੈ। ਕੋਟ ਸੈੱਟ ਵੀ ਆ ਗਏ, ਉਧਰ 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 ਸਾਈਡ ਪਰ ਲਓ, ਸਾਈਡ ਪਰ, ਸਾਈਡ ਪਰ, ਸਾਈਡ ਪਰ, ਸਾਈਡ ਪਰ। ਆ ਲਓ ਜੀ, ਹੁਣ ਆ ਗਏ ਕੋਟ ਸੈੱਟਾਂ ਦੀ ਵਾਰੀ। ਜਲਦੀ ਜਲਦੀ।
ਆ ਲਓ ਜੀ, ਕੋਟ ਸੈੱਟ ਜੀ ਪੂਰੇ ਜੀ, ਐਨ ਵਧੀਆ ਪਿਓਰ ਕਾਟਨ ਦੇ ਵਿੱਚ ਹੈ ਜੀ।
ਕੋਈ ਕਹਿੰਦਾ 800 ਦਾ, ਭੈਣਾਂ ਬਹੁਤ ਲੜੀਆਂ ਇਹਦੇ ਪਿੱਛੇ, ਕੋਟ ਸੈੱਟ ਪਿੱਛੇ।
ਆ ਲਓ ਜੀ, HD print ਹੈ ਜੀ ਸਾਰਾ।
ਸਾਰੀਆਂ ਭੈਣਾਂ ਨੂੰ ਵੱਧ ਤੋਂ ਵੱਧ ਮਾਲ ਮੰਗਾ ਲਿਆ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ।
ਸਿਰਫ 299 ਰੁਪਏ ਮਾ ਕੋਟ ਸੈੱਟ ਦੇਣਾ ਆਪਾਂ ਨੇ, ਸਿਰਫ 299 ਰੁਪਏ ਮਾ ਕੋਟ ਸੈੱਟ।
ਆ ਲਓ ਜੀ, 299 ਦੇ ਵਿੱਚ ਕੰਬੀਨੇਸ਼ਨ ਬਹੁਤ ਪਿਆਰੇ, ਸਾਰੇ ਫੋਟੋ ਪੀਸ ਹੈ ਜੀ, ਡਿਜ਼ਾਈਨਰ ਜੀ।
ਸੇਮ ਫੋਟੋ ਵਾਲੇ ਮਾਲ ਹੈ, 299 ਰੁਪਏ ਚ। ਕੋਟ ਸੈੱਟ ਦੀ ਵੀ ਭਾਰੀ ਸੇਲ ਲੱਗ ਚੁੱਕੀ ਹੈ।
ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਜੀ।
299 ਰੁਪਏ, 299 ਰੁਪਏ। ਕੋਈ 500 ਨਹੀਂ, ਕੋਈ 600 ਨਹੀਂ, ਸਿਰਫ 299 ਰੁਪਏ ਚ ਕੋਟ ਸੈੱਟ ਲੱਗ ਗਿਆ ਜੀ। ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ ਜੀ।
ਵੱਡਾ ਧਮਾਕਾ ਲੈ ਕੇ ਹਾਜ਼ਰ ਨੇ, 299 ਰੁਪਏ ਚ ਕੋਟ ਸੈੱਟ।
ਆ ਲਓ ਜੀ,
ਬਾਜ਼ਾਰ ਦੇ ਵਿੱਚ ਸਵਾਈ ਹੋਈ 5-500 ਰੁਪਏ ਲੈ ਲੈਂਦੇ ਆ, ਪਰ ਏਕੇ ਕਲੈਕਸ਼ਨ ਦੇ ਉੱਤੇ ਸਿਰਫ 299 ਰੁਪਏ ਚ ਕੋਟ ਸੈੱਟ, ਸਿਰਫ 299।
3D print ਹੈ ਜੀ, ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ, ਸਾਰੇ ਇੱਕ ਤੋਂ ਇੱਕ ਡਿਜ਼ਾਈਨਰ ਜੀ।
ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀਗੀ, ਮਾਲ ਪਹਿਲਾਂ ਵੀ ਦੋ ਤਿੰਨ ਵਾਰ ਮੁੱਕ ਲਿਆ, ਐਤਕੀ ਦੁਬਾਰਾ ਹੋਰ ਵੀ ਸਟਾਕ ਹੋਇਆ।
ਆ ਲਓ ਜੀ, ਸਾਰੇ ਕਲਰ ਕੰਬੀਨੇਸ਼ਨ ਮਿਲ ਜੂਗੇ, ਇਹੋ ਜਿਹਾ ਕੋਈ ਕਲਰ ਨਹੀਂ ਹੈਗਾ ਜਿਹੜਾ ਏਕੇ ਕਲੈਕਸ਼ਨ ਮੇਨ ਬਾਜ਼ਾਰ
ਕੁਰਾਲੀ ਦੇ ਵਿੱਚ ਨਾ ਮਿਲੇ।
ਨਾ ਮਿਲੇ।
ਨਾ ਮਿਲੇ ਜੀ।
ਆ ਲਓ ਜੀ, ਆ ਲਓ ਜੀ, ਕੋਟ ਸੈੱਟ ਆ ਗਏ, ਹੋਰ ਆ ਗਿਆ, ਹੋਰ ਆ ਗਿਆ ਮਾਲ।
ਆ ਲਓ ਜੀ, ਆ ਲਓ ਜੀ, ਲੁੱਟ ਲਓ ਜੀ, ਲੁੱਟ ਲਓ, ਮੇਲਾ ਲੱਗਿਆ ਜੀ ਆਪਾਂ ਨੇ ਰੱਖੜੀਆਂ ਦੇ ਆਫਰ ਤੇ ਨਿਊ ਸਟਾਕ ਸਾਰਾ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ ਜੀ, ਸਾਰੇ ਇੱਕ ਤੋਂ ਇੱਕ ਡਿਜ਼ਾਈਨਰ ਮਿਲ ਜੂਗੇ ਜੀ।
ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ ਜੀ, ਚੱਕੋ ਜੀ। ਇਹਦੇ ਬਾਅਦ ਆ ਜਾਓ ਜੀ ਹੁਣ,
ਇਹੋ ਜਿਹਾ ਕਲਰ ਕੋਈ ਕੰਬੀਨੇਸ਼ਨ ਨਹੀਂ ਹੈਗਾ ਜਿਹੜਾ ਆਪਣੇ ਕੋਲ ਨਾ ਮਿਲੇ ਜੀ, ਸਾਰੇ ਡਿਜ਼ਾਈਨਰ ਪੀਸ ਹੈ ਜੀ।
ਆ ਲਓ ਜੀ, ਹੁਣ ਇਹਦੇ ਬਾਅਦ ਆ ਜਾਓ ਜੀ।
HD print ਵੀ ਹੈ ਜੀ, ਸਾਰੇ ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲੋ ਜੀ, ਕਿਤੇ ਬਾਅਦ ਆ ਜਾਓ। ਹੁਣ ਜਿਹੜਾ 350 ਚ ਆਪਾਂ ਪਿਛਲੇ ਹਫਤੇ ਬਹੁਤ ਮਾਲ ਵੇਚਿਆ, ਅਨਲਿਮਟਿਡ ਸਟਾਕ ਵੇਚਿਆ, ਉਹ ਵੀ ਦੁਬਾਰਾ ਰੀਸਟਾਕ ਹੋ ਗਿਆ। ਸਿਰਫ 350, 350। ਇਹ ਵੀ ਕੋਟ ਸੈੱਟ ਹੈ, 350, 350, 350। ਆ ਲੋ, ਅਨਲਿਮਟਿਡ ਸਟਾਕ ਹੈ, ਅਨਲਿਮਟਿਡ ਕਲਰ ਨੇ, ਬਹੁਤ ਵੈਰਾਈਟੀ ਹੈ, ਬਹੁਤ ਮਾਲ ਆ ਚੁੱਕਿਆ ਹੈ। ਜਲਦੀ ਜਲਦੀ ਪਹੁੰਚੋ ਤੇ ਆਪਣਾ ਮਨਪਸੰਦ ਦਾ ਪੀਸ ਲੈ ਕੇ ਜਾਓ।
ਆ ਲੋ ਜੀ, ਸਾਰਾ ਧਮਾਕਾ ਆਫਰ ਹੈ ਜੀ, ਲੱਖੜੀ ਆਫਰ ਹੈ ਜੀ, ਸਭ ਤੋਂ ਵਧੀਆ ਕੰਬੀਨੇਸ਼ਨ ਜੀ, ਡਿਜ਼ਾਈਨਰ ਸੂਟ ਹੈ ਜੀ, ਸਾਰੇ ਵਧੀਆ ਕੁਆਲਿਟੀ ਦੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ ਜੀ, ਸਾਰਾ
350, 350। ਬਾਜ਼ਾਰ 'ਚ ਵਿਕ ਰਿਹਾ 1000 1000 ਰੁਪਏ ਦਾ ਕੋਟ ਸੈੱਟ, ਪਰ ਏਕੇ ਵਾਲੇ ਨੇ ਕਰਤਾ 350 ਰੁਪਏ ਦਾ।
350 ਜੀ, 350 ਦੇ ਵਿੱਚ ਦੇਖੋ ਜੀ ਕਿੰਨੇ ਕਲਰ ਕੰਬੀਨੇਸ਼ਨ ਪਿਆਰੇ ਆ ਜੀ।
ਖੁੱਲਾ ਡੁੱਲਾ ਪਜਾਮਾ ਹੋਏਗਾ, ਸਾਈਜ਼ M ਤੋਂ ਲੈ ਕੇ XXL size ਤੱਕ ਸਾਈਜ਼ ਮਿਲੇਗਾ।
ਸਾਰੇ ਮਿਲ ਜੂਗੇ ਜੀ ਕਲਰ ਕੰਬੀਨੇਸ਼ਨ
ਚੰਗੇ ਕਲਰ ਦਾ ਮਾਲ ਹੈ, 500-500, 600 ਰੁਪਏ ਸਵਾਈ ਹੈ।
ਸਾਰੇ
ਡੀਸੈਂਟ ਆਰਟੀਕਲ, ਲੇਟੈਸਟ ਮਾਲ, ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ ਜੀ, ਅਫਗਾਨੀ ਸੂਟ ਵੀ ਆ ਗਿਆ ਵਿੱਚੇ 399 ਰੁਪਏ ਚ। ਨਾਲੇ ਚੁੰਨੀ ਹੈ ਜੀ, ਨਾਲੇ ਅਫਗਾਨੀ ਹੈ ਜੀ। ਬਾਜ਼ਾਰ ਦੇ ਵਿੱਚ ਵਿਕ ਰਿਹਾ 1200 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ। ਏਕੇ ਕਲੈਕਸ਼ਨ ਦੇ ਉੱਤੇ ਸਿਰਫ 399 ਰੁਪਏ ਚ ਅਫਗਾਨੀ ਸੂਟ ਲੱਗ ਗਿਆ ਜੀ, 399 ਰੁਪਏ ਚ।
ਆ ਲੋ
ਜੀ, ਅਨਲਿਮਟਿਡ ਕਲਰ ਨੇ, ਅਨਲਿਮਟਿਡ ਡਿਜ਼ਾਈਨ ਨੇ, ਜਲਦੀ ਜਲਦੀ ਪਹੁੰਚੋ। 399, 399, 399। ਆ ਲੋ ਜੀ, ਉਸ ਤੋਂ ਬਾਅਦ ਇੱਕ ਹੋਰ ਆਈਟਮ ਪੇਸ਼ ਕਰਤੀ ਹੈ। ਕੋਈ ਕਹਿੰਦਾ 500, ਕੋਈ ਕਹਿੰਦਾ 700, ਸਿਰਫ ਨਾਇਰਾ ਕੱਟ ਕਰਤਾ 250 ਰੁਪਏ ਚ, ਨਾਲ ਪਲਾਜੋ, ਨਾਲ ਦੁਪੱਟਾ, ਡਿਜ਼ਾਈਨਰ ਪੀਸ, ਲੇਟੈਸਟ ਚੀਜ਼ਾਂ। ਆ ਲੋ ਜੀ, 250, 250, 250। ਇਹ ਵਿਦਆਊਟ ਦੁਪੱਟਾ, ਵਿਦਆਊਟ ਦੁਪੱਟਾ।
ਇਹ
ਆ ਲੋ ਜੀ, ਕਲਰ ਦੇਖ ਲਓ, 250, 250, 250।
250।
ਕੋਈ 500 ਨਹੀਂ, ਕੋਈ 600 ਨਹੀਂ, 250।
ਸਿਰਫ 250 ਰੁਪਏ ਜੀ। Welcome to AK Collection, main ਬਾਜ਼ਾਰ ਕੁਰਾਲੀ, ਤੁਹਾਡੇ ਵਾਸਤੇ।
Welcome to ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਤੁਹਾਡੇ ਵਾਸਤੇ ਲੈ ਕੇ ਹਾਜ਼ਰ ਨੇ 250 ਰੁਪਏ ਚ ਪਲਾਜੋ ਸੂਟ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਲੋ ਜੀ, ਕਲਰ ਚਾਰਟ ਸਾਰੇ ਇੱਕ ਤੇ ਇੱਕ ਰੰਗ ਹੈ
ਆ ਲੋ ਜੀ, ਜਿਹੜਾ ਇੱਕ ਤੁਹਾਨੂੰ 250 ਵਾਲਾ ਮੈਂ ਨੀਚੇ ਦਿਖਾਇਆ, ਉਹਦੇ ਵਿੱਚ ਬੜਾ ਸਾਈਜ਼ ਵੀ ਆਇਆ ਹੈ ਜੀ, 3XL, ਆ ਲੋ ਜੀ, ਇਹ ਹੈਗਾ ਹੈ ਜੀ 300, 299 ਰੁਪਏ ਦਾ ਜੀ।
4XL। ਸਿਰਫ 299 ਰੁਪਏ ਜੀ।
299, 299।
3XL, XXL size.
ਆ ਲੋ ਜੀ, ਆ ਲੋ ਜੀ, ਆ ਲੋ, ਰੈੱਡ ਕਲਰ, ਬਹੁਤ ਸੋਹਣਾ ਕਲਰ ਹੈ,
ਬਹੁਤ ਸੋਹਣਾ ਡਿਜ਼ਾਈਨ ਆਇਆ ਜੀ, ਬਹੁਤ ਹੀ ਪਿਆਰਾ ਮਾਲ।
ਆ ਲੋ
ਜੀ, ਜਲਦੀ ਤੋਂ ਜਲਦੀ ਵਿਜ਼ਿਟ ਕਰੋ।
299 ਰੁਪਏ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਠੀਕ ਹੈ ਜੀ, ਕੋਈ 400 ਨਹੀਂ, 500 ਨਹੀਂ, 600 ਨਹੀਂ, ਸਿਰਫ 299, 399।
ਵੱਧ ਤੋਂ ਵੱਧ ਸਾਡਾ ਚੈਨਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਕੁਰਾਲੀ।